ਤਿਆਗ ਜਿਹੜਾ ਨਾ ਗੁਰੂ ਕੇ ਪਿਆਰਿਓ, ਉਹ ਪ੍ਰੇਮ ਕਰਕੇ ਹੁੰਦਾ ਹੈ। ਜੇ ਪ੍ਰੇਮ ਨਾ ਹੋਵੇ ਤੇ ਜੀਵਨ ਵਿੱਚ ਤਿਆਗ ਨਹੀਂ ਆਉਂਦਾ। ਜਿੱਥੇ ਪ੍ਰੇਮ ਹੋਏਗਾ ਉੱਥੇ ਤਿਆਗ ਹੋਏਗਾ। ਤਿਆਗ ਹੋਏ ਤੇ ਸਿਦਕ ਹੁੰਦਾ ਹੈ। ਜਦੋਂ ਅਸੀਂ ਤਿਆਗਦੇ ਹਾਂ ਨਾ, ਤਿਆਗਣਾ ਕੀ ਹੈ, ਛੱਡਣਾ ਕੀ ਹੈ? ਬਹੁਤਾ ਕੁਝ ਨਹੀਂ, ਸਾਹਿਬ ਕਹਿੰਦੇ ਤਿਆਗਣਾ ਤਿਆਗਣ ਨੀਕਾ ਕਾਮ ਕ੍ਰੋਧ ਲੋਭ ਤਿਆਗਣਾ। ਇਹ ਤਿੰਨ ਚੀਜ਼ਾਂ ਤਿਆਗ ਦੇ, ਕਾਮ, ਕ੍ਰੋਧ ਤੇ ਲੋਭ। ਤੈ ਨਰ ਕਿਆ ਪੁਰਾਨ ਸੁਨ ਕੀਨਾ, ਅਨਪਵਨੀ ਭਗਤ ਨਹੀਂ ਉਪਜੀ ਭੂਖੇ ਦਾਨ ਨ ਦੀਨਾ। ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੁੱਟਿਓ, ਤਿੰਨੇ ਹੀ ਨੇ ਜੀ। ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਤਿਆਗਣਾ ਤਿਆਗਣ ਨੀਕਾ ਕਾਮ ਕ੍ਰੋਧ ਲੋਭ। ਉੱਥੇ ਬਾਬਾ ਪਰਮਾਨੰਦ 15 ਭਗਤਾਂ ਵਿੱਚੋਂ ਭਗਤ ਨੇ, ਉਹ ਕਹਿੰਦੇ ਇਹਨਾਂ ਤਿੰਨਾਂ ਨੂੰ ਤਿਆਗ ਦੇ, ਸਿਦਕੀ ਬਣ ਜਾਏਗਾ। ਇੰਨਾ ਕੁਝ ਗੁਰੂ ਦਾ ਬਚਨ ਸੁਣ ਕੇ ਵੀ ਤੇਰੇ ਵਿੱਚ ਜੇ ਅੱਜ ਸਿਦਕ ਨਹੀਂ ਹੈ, ਕਿਉਂਕਿ ਤੂੰ ਕਾਮੀ, ਕਰੋਧੀ ਤੇ ਲਾਲਚੀ ਹੈ, ਹਿਰਸੀ ਹੈ ਤੂੰ। ਤੂੰ ਤਾਂ ਸਿਦਕੀ ਨਹੀਂ ਹੈ, ਕੰਜੂਸ ਵੀ ਤੂੰ ਤਾਂ ਹੀ ਹੈ। ਨਿਮੋਝੂਣਾ ਹੋ ਕੇ ਅਰਦਾਸ ਸਤਿਗੁਰਾਂ ਦੇ ਅੱਗੇ ਕਰਦਾ ਕਿ ਸਤਿਗੁਰੂ ਤੁਹਾਡੀ ਵਸਤ, ਜਿਸ ਕੀ ਵਸਤ ਤਿਸ ਅੱਗੇ ਤੇ ਰੱਖ ਦਿੱਤੀ ਏ, ਪਰ ਸਹੀ ਤਰੀਕੇ ਨਾਲ ਨਹੀਂ ਰੱਖੀ ਏ। ਰੱਖਣ ਦਾ ਸਲੀਕਾ ਢੰਗ ਤਰੀਕਾ ਫਤੂਹੀ ਦਾ ਵਧੀਆ ਭਾਵੇਂ ਨਹੀਂ ਹੈ, ਪਰ ਫਿਰ ਵੀ ਲਿਆ ਕੇ ਗੁਰੂ ਅੱਗੇ ਰੱਖ ਦਿੱਤੀ।
ਕੀਜੈ ਸਾਵਧਾਨ।
ਸਤਿਗੁਰੂ ਕਿਰਪਾ ਕਰੋ, ਇਹਨੂੰ ਸਾਵਧਾਨ ਕਰ ਦਿਓ। ਸਾਵਧਾਨ ਮਤਲਬ ਇਹਨੂੰ ਚੰਗਾ ਕਰ ਦਿਓ, ਇਹਨੂੰ ਬਚਾ ਲਓ। ਇਹ ਬੇਨਤੀ ਸਤਿਗੁਰ ਦੇ ਚਰਨਾਂ ਵਿੱਚ ਫਤੂਹੀ ਨੇ ਕੀਤੀ।
ਬਾਕ ਨ ਮਾਨਿਓ ਭਇਓ ਦੋਸ਼ ਬੜ।
ਆਪੇ ਹੀ ਕਹਿੰਦਾ, ਸਤਿਗੁਰੂ ਮੈਂ ਤੁਹਾਡਾ ਬਚਨ ਨਹੀਂ ਮੰਨਿਆ, ਇਸੇ ਲਈ ਇਹ ਮੇਰੇ ਵਿੱਚ ਦੋਸ਼ ਸੀ, ਮੇਰੇ ਦੋਸ਼ ਦੀ ਹੀ ਸਜ਼ਾ ਇਹਨੂੰ ਬੇਜ਼ੁਬਾਨੇ ਬਾਜ ਨੂੰ ਮਿਲੀ ਹੈ। ਕਹਿੰਦਾ ਦੋਸ਼ ਮੇਰਾ, ਪਰ ਸਜ਼ਾ ਇਹਨੂੰ ਮਿਲੀ ਹੈ।
ਲੈ ਆਪ ਬਖਸ਼ੋ ਕਿਰਪਾ ਨਿਧਾਨ।
ਹੇ ਕਿਰਪਾ ਦੇ ਖਜ਼ਾਨੇ, ਨਿਧਾਨ ਕਹਿੰਦੇ ਖਜ਼ਾਨੇ ਨੂੰ, ਕਿਰਪਾ ਦੇ ਖਜ਼ਾਨੇ ਸਤਿਗੁਰੂ, ਇਹ ਤੁਸੀਂ ਹੁਣ ਲੈ ਲਓ ਤੇ ਲੈ ਕੇ ਇਹਨੂੰ ਸਾਵਧਾਨ ਸੁਚੇਤ ਕਰੋ, ਇਹਨੂੰ ਜ਼ਿੰਦਗੀ ਦਿਓ।